ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ। ਬਾਈ ਜੀ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਬਠਿੰਡਾ। ਜੇ ਕਿਸੇ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਸਬਸਕ੍ਰਾਈਬ ਕਰ ਲਿਆ ਕਰੋ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਆ ਕਰੋ। ਬਾਈ ਕੋਲੇ ਜੀ ਚਾਰ ਆ, ਕਾਫੀ ਚਾਰ ਆ, ਚੈੱਕ ਕਰ ਲਓ ਜੀ। ਤੇ ਬਾਈ ਨੇ ਇਹ ਵਿਕਾਊ ਕੀਤਾ, ਸਾਢੇ ਚਾਰ ਸੌ ਰੁਪਈਆ ਬਾਈ ਕਹਿੰਦਾ ਰੇਟ ਆ, ਵਿੱਚ ਮਾਣ ਤਾਣ ਫਿਰ ਵੀ ਹੋ ਜੂ ਜੇ ਬਾਈ ਇਕੱਠਾ ਲੈਂਦਾ ਨਾ, ਉਹ 'ਚ ਥੋੜ੍ਹਾ ਜਿਹਾ ਹੋਰ ਵੀ ਕਰ ਦੂਗਾ ਬਾਈ ਮਾਣ ਤਾਣ। ਜੇ ਕਿਸੇ ਨੂੰ ਬਾਈ ਨੂੰ ਲੋੜ ਹੋਵੇ ਚਾਰ ਦੀ ਤੇ ਬਾਈ ਨਾਲ ਜ਼ਰੂਰ ਕਨੈਕਟ ਕਰੋ। ਬਾਈ ਦਾ ਨੰਬਰ ਆ ਸਕਰੀਨ 'ਤੇ ਚੱਲਦਾ, ਤੇ ਬਾਈ ਨਾਲ ਜ਼ਰੂਰ ਕਨੈਕਟ ਕਰੋ। ਧੰਨਵਾਦ ਜੀ, thank you. ਚਾਰ ਵੀ ਜੀ ਮੰਨ ਕੇ ਲਓ ਕਾਫੀ ਹੈ ਜੀ। ਕਈ ਵਾਰ ਵੀਰ ਨੂੰ ਚਾਰ ਦੀ ਲੋੜ ਹੁੰਦੀ ਹੈ ਨਾ, ਤੇ ਬਾਈ ਨਾਲ ਜ਼ਰੂਰ ਕਨੈਕਟ ਕਰਿਓ। ਧੰਨਵਾਦ ਜੀ, thank you.